ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਆਪਾਂ ਹੁਣ ਬਹੁਤ ਵੱਡੀ ਖਬਰ ਲੈ ਕੇ ਆਏ ਆ, ਜਿਵੇਂ ਆਪਣੇ ਭੈਣਾਂ ਵਾਸਤੇ, ਖਾਸ ਭੈਣਾਂ ਵਾਸਤੇ ਜ਼ਿਆਦਾ ਗੀ ਤੇ ਭਰਾਵਾਂ ਵਾਸਤੇ ਵੀ ਹੈਗੀ ਆ, ਕਿਉਂਕਿ ਜੋ ਆਪਣੇ ਬੱਚੇ ਹੁਣ ਬਈ ਠੰਡ ਆ ਚੁੱਕੀ ਤੇ ਜੋ ਕਿ ਆਪਣਾ ਇੱਕ ਭਰਾ ਜੋ ਲੁਧਿਆਣਾ ਦੇ ਉੱਤੋਂ, ਉਹਨਾਂ ਦੀ ਮੈਨੂੰ ਫੋਨ ਵੀ ਆਇਆ ਉਹਨਾਂ ਦਾ ਵੀ ਤੁਸੀਂ ਸਾਡੀ ਵੀਡੀਓ ਜ਼ਰੂਰ ਪਾਓ ਬਈ, ਕਿਉਂਕਿ ਆਪਣਾ ਚੈਨਲ ਆ ਇਹਦਾ ਕਰਕੇ। ਹੁਣ ਇੰਨੀ ਕੁ ਗੱਲ ਜ਼ਰੂਰ ਕਰਾਂਗੇ ਆਪਣੇ ਭੈਣਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ ਪਹਿਲਾ ਨੰਬਰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਆਪਣੇ ਪੰਜਾਬ 'ਚ ਊਂ ਵੈਸੇ ਪੰਜਾਬ ਦੇ ਮੁੱਦਿਆਂ ਤੇ ਆਪਣੀਆਂ ਵੀਡੀਓ, ਪਰ ਇਹ ਆਪਣੀ ਪੰਜਾਬ ਵਾਸਤੇ ਕੋਈ ਪੰਜਾਬ ਦੇ ਮੁੱਦੇ ਤੇ ਵੀਡੀਓ ਨਹੀਂ ਹੈਗੀ, ਪਰ ਵੀਡੀਓ ਨੂੰ ਫਿਰ ਵੀ ਸ਼ੇਅਰ ਕਰ ਦਿਓ। ਆਪਣੇ ਪੰਜਾਬ ਦੇ ਵਿੱਚ ਜੋ ਆਪਾਂ ਕਹਿੰਦੇ ਜਿੱਥੇ ਸਸਤਾ ਕੱਪੜਾ ਮਿਲਦਾ, ਆਪਣੇ ਜੋ ਵੀ ਮਜ਼ਦੂਰ ਭਰਾ, ਕਿਸਾਨ ਭਰਾ, ਜਿੱਥੋਂ ਵੀ ਆਪਾਂ ਕਹਿੰਦੇ ਆ ਵੀ ਆਪਾਂ ਦੁਕਾਨਾਂ ਤੇ ਜਾਂਦੇ, ਇੱਥੇ ਮਹਿੰਗਾ ਲਾਉਂਦੇ ਆ ਸ਼ਹਿਰਾਂ 'ਚ। ਇਹ ਹੁਣ ਲੁਧਿਆਣਾ ਦੇ ਉੱਤੇ ਮੈਂ ਤੁਹਾਨੂੰ ਐਡਰੈਸ ਵੀ ਦੱਸ ਦੂੰ, ਬਾਈ ਦਾ ਨੰਬਰ ਵੀ ਦੱਸਾਂਗੇ ਤੁਹਾਨੂੰ। ਨੰਬਰ ਥੰਬਨੇਲ ਦੇ ਉੱਪਰ ਬਾਈ ਦਾ ਮਿਲ ਹੀ ਜਾਣਾਗਾ, ਠੀਕ ਆ। ਆਪਣੇ ਜਦੋਂ ਵੀਡੀਓ ਕਲਿੱਕ ਕਰੋਗੇ ਥੰਬਨੇਲ 'ਚ ਉੱਪਰ ਹੀ ਮਿਲ ਜੂ ਤੁਹਾਨੂੰ, ਤਾਂ ਉਹ ਆਪਾਂ ਬਾਈ ਦੀ ਵੀਡੀਓ ਦੇ ਉੱਪਰ ਫੋਟੋ ਦੇ ਉੱਪਰ ਥੰਬਨੇਲ ਮਿਲ ਜਾਣਾ ਤੁਹਾਨੂੰ ਤੇ ਨੰਬਰ ਵੀ ਤੁਹਾਨੂੰ ਦੱਸ ਦਾਂਗੇ ਬਾਈ ਦਾ। ਤੇ ਜੋ ਜਿੱਥੇ ਮਿਲ ਰਹੇ ਆ ਪੰਜ ਸੌ ਦੇ ਵੈਸੇ ਚਾਰ ਸੂਟ ਕਹਿੰਦੇ ਆਗੇ, ਤਾਂ ਉਹ ਤੁਹਾਨੂੰ ਥੰਬਨੇਲ ਤੇ ਫੋਟੋ ਮਿਲ ਜਾਣੀ ਹੈ ਕਿੰਨੇ ਕਿੰਨੇ ਦਾ ਹੈਗਾਗਾ ਪੰਜ ਸੌ ਦੇ। ਜੇ ਤਾਂ ਤੁਸੀਂ ਚਾਰ ਲੈਣੇ ਆ ਤਾਂ ਫਿਰ ਉਹ ਜੇ ਸਸਤਾ ਵੀ ਮਿਲ ਜਾਂਦਾਗਾ, ਤੇ ਜੇ ਦੋ ਲੈਣੇ ਆ ਢਾਈ ਢਾਈ ਸੌ ਦੇ, ਪੰਜ ਸੌ ਦੇ, ਉਹ ਉਹ ਜੇ ਕੱਪੜਾ ਚੰਗਾ ਹੋਊਗਾ ਤਾਂ ਇਹ ਜਿਵੇਂ ਠੰਡ ਆ ਚੁੱਕੀ ਆਪਣੇ ਭੈਣਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਲੋੜ ਆ ਕੱਪੜੇ ਦੀ, ਮੋਟੇ ਕੱਪੜੇ ਵਧੀਆ, ਤੇ ਆਪਣੇ ਭਰਾਵਾਂ ਵਾਸਤੇ ਵੀ ਉੱਥੋਂ ਸਾਰਾ ਮੈਂ A to Z ਤੁਹਾਨੂੰ ਦੱਸੂਗਾ ਵੀ ਸਾਰਾ ਐਡਰੈਸ ਉੱਥੋਂ ਨੰਬਰ ਤੋਂ ਤੁਹਾਨੂੰ ਕੰਟੈਕਟ ਕਰੋਗੇ ਸਾਰਾ ਕੁਝ ਮਿਲ ਜਾਣਾ। ਤੇ ਜਿਵੇਂ ਹੁਣ ਇਹ ਲੁਧਿਆਣਾ ਦਾ ਆਪਣਾ ਇੱਕ ਦੋਸਤ ਮਿੱਤਰ ਆ ਇਹ, ਤੇ ਆਪਾਂ ਨੂੰ ਫੋਨ ਕਰਿਆ ਸੀ ਬਾਈ ਨੇ ਵੀ ਤੁਸੀਂ ਆਪਦੇ ਵੱਲੋਂ ਵੀਡੀਓ ਪਾਓ, ਕਿਉਂਕਿ ਆਪਣਾ ਚੈਨਲ ਆ ਬਾਈ ਪੰਜਾਬ ਦੇ ਮੁੱਦਿਆਂ ਤੇ ਆਪਾਂ ਪਾਉਂਦੇ ਰਹਿੰਦੇ ਆ, ਪਰ ਫਿਰ ਵੀ ਜਿਹੜੇ ਹਿਸਾਬ ਨਾਲ ਬਾਈ ਨੇ ਲੁਧਿਆਣਾ ਤੋਂ ਆਪਾਂ ਨੂੰ ਕਾਲ ਕਰਕੇ ਕਿਹਾ ਵੀ ਤੁਸੀਂ ਜੀ ਸਾਡੀ ਇੰਨੀ ਕੁ ਅਪੀਲ ਆ, ਮਾੜਾ ਜਿਹਾ ਸਾਡੀ ਵੀਡੀਓ ਸ਼ੇਅਰ ਕਰ ਦਿਓ, ਤੇ ਇਹ ਤਾਂ ਕਰਕੇ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ, ਭੈਣਾਂ ਤੱਕ ਖਾਸ ਕਰਕੇ ਵੀ ਪੰਜ ਸੌ ਦੇ ਦੋ ਸੂਟ ਆ, ਤੇ ਜੋ ਚਾਰ ਕਹਿ ਰਹੇ ਉਹ ਉਹ ਨਾਰਮਲ ਵੀ ਪਤਲਾ ਕੱਪੜਾ ਹੋਊਗਾ, ਜੇ ਮੋਟੇ ਲੈਣੇ ਆ ਵਧੀਆ ਬਾਈ ਸਿਆਲਾਂ ਵਾਲੇ ਚੰਗੇ ਕੱਪੜੇ, ਤੇ ਜਿਵੇਂ ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਹੁਣ ਲੋੜ ਆ, ਤੇ ਉੱਥੋਂ ਇਕੱਠਾ ਇਕੱਠੇ ਲਿਆ ਸਕਦੇ ਆ ਆਪਾਂ ਡਰੈਸ। ਜਿਵੇਂ ਦੁਕਾਨਾਂ ਤੇ ਅੱਠ ਅੱਠ ਨੌ ਨੌ ਸੌ ਦੇ ਹੈਗੇ, ਤਾਂ ਦੋ ਤਿੰਨ ਸੌ ਦਾ ਆਪਾਂ ਨੂੰ ਉਹ ਸੂਟ ਮਿਲ ਜਾਣਾ ਲੁਧਿਆਣਾ ਵਿੱਚ, ਜਿੱਥੋਂ ਲੋਕ ਇਕੱਠੇ ਲਿਆਉਂਦੇ ਆ ਚੱਕ ਕੇ। ਤਾਂ ਇਹ ਕ ਇੰਨੀ ਕੁ ਅਪੀਲ ਆਪਣੀ ਭੈਣਾਂ ਨੂੰ, ਭਰਾਵਾਂ ਨੂੰ ਖਾਸ ਕਰਕੇ ਵੀ ਵੀਡੀਓ ਨੂੰ ਪਹਿਲਾਂ ਸੁਣ ਲਿਆ ਕਰੋ ਭਰਾ ਬਣ ਕੇ, ਕਿਉਂਕਿ ਆਪਣਾ ਹਰ ਰੋਜ਼ ਆਪਾਂ ਪੰਜਾਬ ਦੇ ਮੁੱਦਿਆਂ ਤੇ ਬੋਲਦੇ ਹਾਂ, ਪਰ ਅੱਜ ਜੋ ਆਪਣੀ ਪੰਜਾਬ ਦੇ ਮੁੱਦਿਆਂ ਵਾਸਤੇ ਨਹੀਂ, ਆਪਣੇ ਭਰਾਵਾਂ ਵਾਸਤੇ, ਭੈਣਾਂ ਵਾਸਤੇ ਆ। ਜੋ ਆਪਣਾ ਦੋਸਤ ਮਿੱਤਰ ਇੱਕ ਉਹਦੀ ਦੁਕਾਨ ਆ ਲੁਧਿਆਣਾ ਦੇ ਵਿੱਚ, ਤੇ ਉਹ ਬਈ ਕੱਪੜਾ ਜ਼ਰੂਰ ਕੱਪੜਾ ਵੇਚਦੇ ਆ, ਜਿਵੇਂ ਸਸਤਾ ਕੱਪੜਾ ਮਿਲੂਗਾ ਉੱਥੋਂ। ਹਰ ਦੁਕਾਨ ਦੇ ਉੱਤੋਂ ਜਿਵੇਂ ਆਪਾਂ ਕਹਿੰਦੇ ਆ ਵੀ ਮਹਿੰਗਾ ਮਿਲਦਾ ਆਪਾਂ ਨੂੰ, ਉੱਥੇ ਪੰਜ ਸੌ ਦੇ ਦੋ ਸੂਟ। ਤੇ ਆਪਣੇ ਭੈਣਾਂ ਨੂੰ, ਭਰਾਵਾਂ ਨੂੰ ਇੰਨੀ ਕੁ ਅਪੀਲ ਜ਼ਰੂਰ ਆ, ਵੀਡੀਓ ਨੂੰ ਪਹਿਲਾਂ ਫਿਰ ਤੋਂ ਕਹਿੰਦੇ ਸ਼ੇਅਰ ਕਰਿਆ ਕਰੋ, ਕਿਉਂਕਿ ਹਰ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ।
ਕਿਉਂਕਿ ਪੰਜਾਬ 'ਚ ਜੋ ਕੁਝ ਹੁੰਦਾ ਉਹ ਤਾਂ ਆਪਾਂ ਤੁਹਾਡੇ ਤੱਕ ਪਹੁੰਚਾਉਣੀ ਰਹਿੰਦੇ ਹਾਂ। ਪਰ ਇਹ ਵੀਡੀਓ ਆਪਣੀ ਜੋ ਆਪਾਂ ਨੂੰ ਬਾਈ ਨੇ ਕਿਹਾ, ਅਪੀਲ ਕੀਤੀ ਬਾਈ ਨੇ ਵੀ ਚਲੋ ਬਈ ਆਪਣਾ ਤੁਹਾਡਾ ਤਾਂ ਚੈਨਲ ਆ, ਤੁਸੀਂ ਪਾ ਦਿਓ ਵੀਡੀਓ ਆਪਦੇ ਚੈਨਲ ਤੇ, ਤਾਂ ਵੀ ਮਾੜਾ ਜਿਹਾ ਸਾਡੀ ਪਰਮਿਸ਼ਨ ਹੋ ਜੂਗੀ ਤੇ ਦੁਕਾਨ ਦੀ। ਤੇ ਆਪਾਂ ਨੰਬਰ ਬਾਈ ਥੰਬਨੇਲ 'ਚ ਉਹਨਾਂ ਦਾ ਉੱਪਰ ਤੁਹਾਨੂੰ ਮਿਲ ਜਾਣਾ ਹੈਗਾ, ਫੋਟੋ ਵੀ ਲਾਵਾਂਗੇ ਉਹਨਾਂ ਦੀ ਤੇ ਐਡਰੈਸ ਵਗੈਰਾ ਸਾਰਾ ਕੁਝ ਦੱਸ ਦੇਣਗੇ। ਇਹ ਲੁਧਿਆਣਾ ਦੇ ਵਿੱਚ ਦੁਕਾਨ ਆ ਤੇ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ, ਜਿਹੜੇ ਆਪਾਂ ਨੂੰ ਵੱਡੇ ਸ਼ੋਰੂਮਾਂ 'ਚ ਮਹਿੰਗੇ ਮਿਲਦੇ ਆ ਨਾ, ਤਾਂ ਉਹ ਸਸਤੇ ਰੇਟਾਂ 'ਚ ਮਿਲਣਗੇ। ਹੁਣ ਇੱਥੇ ਆਪਾਂ ਨੂੰ ਬਾਹਲਾ ਨਾਰਮਲ ਤੋਂ ਨਾਰਮਲ ਕੱਪੜਾ ਤੁਹਾਨੂੰ ਪੰਜ ਸੌ ਦਾ ਦੇਣਗੇ, ਛੇ ਸੌ ਦਾ। ਜੇ ਕੋਈ ਗਰੀਬ ਮਜ਼ਦੂਰ ਕੋਈ ਲੈਣ ਵੀ ਜਾਂਦਾ ਤਾਂ ਉੱਥੋਂ ਢਾਈ ਤਿੰਨ ਸੌ ਰੁਪਏ ਦਾ ਵਧੀਆ ਮੋਟੇ ਲੀੜੇ ਆਪਣੇ ਬੱਚਿਆਂ ਵਾਸਤੇ ਲਿਆ ਸਕਦੇ ਹੋ ਤੁਸੀਂ। ਹੁਣ ਇੰਨੀ ਕੁ ਅਪੀਲ ਆ ਬਾਈ, ਦੁਬਾਰਾ ਫਿਰ ਕਹਿੰਦੇ ਆ ਭਰਾਵਾਂ ਨੂੰ, ਭੈਣਾਂ ਨੂੰ, ਕਿਉਂਕਿ ਆਪਣੇ ਪੰਜਾਬੀ ਭਰਾ ਚੰਗੀ ਚੀਜ਼ ਨੂੰ ਕੋਈ ਦੇਖ ਕੇ ਰਾਜੀ ਨਹੀਂ। ਜੇ ਕੋਈ ਉਲਟ ਫੁਲਟ ਵੀਡੀਓ ਹੋਊਗਾ ਉਹਨੂੰ ਚੱਕ ਕੇ ਸ਼ੇਅਰ ਕਰ ਦੇਣਗੇ, ਉਹਨੂੰ ਦੇਖਣਗੇ ਚੰਗੀ ਤਰ੍ਹਾਂ ਬਹਿ ਕੇ ਵੀ ਕੀ ਕਹਿੰਦਾ, ਕੋਈ ਗਲਤ ਫਲਤ ਵੀਡੀਓ ਹੋਣ। ਜੇ ਕੋਈ ਪੰਜਾਬ ਦੀ ਗੱਲ ਕਰਦਾ ਹੁੰਦਾ ਉਹਨੂੰ ਕੋਈ ਸੁਣਦਾ ਨਹੀਂ। ਚੱਲ ਆਪਣੀ ਪੰਜਾਬ ਵਾਸਤੇ ਇੰਨੀ ਕੁ ਅਪੀਲ ਆ ਇਹ ਭੈਣਾਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ ਪੰਜਾਬ 'ਚ ਫੈਲਾ ਦਿਓ, ਕਿਉਂਕਿ ਆਪਣੇ ਭਰਾ ਦਾ ਇੰਨੀ ਪ੍ਰਮੋਸ਼ਨ ਹੋ ਜੂਗੀ ਦੁਕਾਨ ਤੇ, ਇੰਨੇ ਮਾੜਾ ਜਿਹਾ ਚਾਰ ਹੋਰ ਗਾਹਕ ਵੱਧ ਜਾਣਗੇ। ਇਹਦਾ ਕਰਕੇ ਆਪਾਂ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਆ। ਕਿਉਂਕਿ ਖਾਸ ਕਰਕੇ ਜਿਵੇਂ ਹੁਣ ਆਪਾਂ ਸ਼ਹਿਰਾਂ ਦੇ ਵਿੱਚ ਤੁਸੀਂ ਦੇਖੇ ਹੋਣਗੇ ਵੱਡੇ ਵੱਡੇ ਸ਼ੋਅਰੂਮਾਂ 'ਚ ਆਪਾਂ ਵੜ ਤਾਂ ਜਾਂਦੇ ਹਾਂ, ਉੱਥੋਂ ਦਾ ਰੇਟ ਨਹੀਂ ਪਤਾ ਹੁੰਦਾ ਆਪਾਂ ਨੂੰ। ਕਿਉਂਕਿ ਸਾਡੇ ਵੀ ਹੈਗੇ ਇੱਥੇ ਪੰਜਾਬ 'ਚ, ਜ਼ਿਲ੍ਹਾ ਮਾਨਸਾ ਲੱਗਦਾ ਪੰਜਾਬ ਦੇ ਵਿੱਚ ਆਪਣੇ, ਤੁਸੀਂ ਦੇਖਿਆ ਖਾਸ ਕਰਕੇ ਬਾਹਰ ਕੁਛ ਹੋਰ ਹੁੰਦਾ ਗਾ। ਕਈ ਵਾਰੀ ਤਾਂ ਚਲੋ ਸੇਲ ਲੱਗੀ ਹੁੰਦਾ, ਉਹ ਤਾਂ ਅੱਡ ਆ, ਦੋ ਢਾਈ ਸੌ ਤੋਂ ਘੱਟ ਸੇਲ ਨਹੀਂ ਹੈਗੀ ਪੰਜਾਬ 'ਚ। ਉੱਥੇ ਆਪਾਂ ਨੂੰ ਪੰਜ ਸੌ ਦੇ ਤਿੰਨ ਸੂਟ ਮਿਲ ਜਾਂਦੇ ਆ, ਪੂਰੇ ਵਧੀਆ ਤੋਂ ਵਧੀਆ ਮੋਟੇ ਲੀੜੇ, ਜੋ ਖਾਸ ਕਰਕੇ ਆਪਣੇ ਬੱਚਿਆਂ ਵਾਸਤੇ ਤੇ ਆਪਣੇ ਸਾਰੇ ਪਰਿਵਾਰ ਵਾਸਤੇ ਲਿਆ ਸਕਦੇ ਹੋ। ਤੇ ਬਾਈ ਦਾ ਐਡਰੈਸ ਮਿਲ ਜਾਣਾ ਤੁਹਾਨੂੰ ਉੱਪਰ, ਕਿਉਂਕਿ ਥੰਬਨੇਲ ਤੇ ਆਪਾਂ ਬਾਈ ਦੀ ਫੋਟੋ ਵੀ ਲਾਵਾਂਗੇ ਉਹਨਾਂ ਦੀ, ਤੇ ਦੁਕਾਨ ਦਾ ਐਡਰੈਸ ਜੋ ਕੰਟੈਕਟ ਨੰਬਰ ਆਪਾਂ ਉੱਪਰ ਥੰਬਨੇਲ ਤੇ ਸਾਈਡ ਦੇ ਉੱਤੇ ਲਾਵਾਂਗੇ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ ਉਹਨਾਂ ਨਾਲ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਆ ਆਪਾਂ ਫਿਰ ਤੋਂ ਅਪੀਲ ਕਰਾਂਗੇ ਆਪਣੀਆਂ ਭੈਣਾਂ ਨੂੰ ਖਾਸ ਕਰਕੇ ਤੇ ਭਰਾਵਾਂ ਨੂੰ ਸਾਰਿਆਂ ਨੂੰ, ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਪਹਿਲਾ ਨੰਬਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਿਉਂਕਿ ਆਪਾਂ ਕੋਈ ਆਮ ਵੀਡੀਓ ਨਹੀਂ ਹੁੰਦੀ, ਆਪਾਂ ਜੋ ਆਪਾਂ ਰੀਲਾਂ ਦੇ ਆਧਾਰ ਤੇ ਗੱਲਾਂ ਕਰਦੇ ਆ ਪੰਜਾਬ ਦੇ ਮੁੱਦਿਆਂ ਤੇ ਵੀ, ਪਰ ਇਹ ਹੁਣ ਆਪਣੇ ਭਰਾ ਵਾਸਤੇ ਅਪੀਲ ਕੀਤੀ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਧੰਨਵਾਦ।